ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਟਾਂਡਾ ਰਾਮ ਸਹਾਏ ਤੋਂ ਪੂਰਾ ਨਗਰ ਪਹੁੰਚੀ ਆ, ਸਾਰੀਆਂ ਸੰਗਤਾਂ, ਕਿਉਂਕਿ ਕੁਝ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਅਪਲੋਡ ਕੀਤੀ ਗਈ ਸੀ ਵੀ ਜਿਹੜਾ ਬਡਾਲੇ ਪਿੰਡ ਦੇ ਵਿੱਚ ਤਕਰੀਬਨ ਜੋ ਚਾਰ ਪੰਜ ਸੌ ਕਿੱਲਾ ਇਹੋ ਜਿਹਾ ਆ ਜਿੱਥੇ ਬਿਜਾਈ ਕਰਨੀ, ਜੇ ਆਪਾਂ ਉਹਨੂੰ ਪੱਧਰ ਕਰਾਂਗੇ ਤਾਂ ਤਾਂ ਹੀ ਬਿਜਾਈ ਹੋ ਸਕਦੀ ਆ। ਬਿਲਕੁਲ ਛੋਟੇ ਕਿਸਾਨ ਆ ਤੇ ਇਹ ਅਪੀਲ ਕੀਤੀ ਗਈ ਸੀ ਵੀ ਸਾਨੂੰ ਡੀਜ਼ਲ ਦੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਜਿੰਨਾ ਡੀਜ਼ਲ ਸਾਨੂੰ ਪਹਿਲਾਂ ਇਕੱਠਾ ਕੀਤਾ ਗਿਆ ਸੀ, ਤਕਰੀਬਨ ਤੀਹ ਹਜ਼ਾਰ ਤੋਂ ਉੱਪਰ ਜਿਹੜਾ ਪਹਿਲਾਂ ਇਕੱਠਾ ਕੀਤਾ ਗਿਆ ਸੀ, ਉਹ ਸਾਰਾ ਵੰਡ ਹੋ ਚੁੱਕਾ ਆ। ਪੂਰੇ ਬਡਾਲੇ ਦੇ ਵਿੱਚ ਕਿਸਾਨਾਂ ਨੂੰ ਬਿਜਾਈ ਹੋ ਰਹੀ ਆ, ਉਹ ਵੀ ਤੁਹਾਨੂੰ ਦਿਖਾ ਲਾਂਗੇ। ਤੇ ਪੂਰੇ ਐਲੇ ਟਰੈਕਟਰ ਚੱਲ ਰਿਹਾ, ਸੁਪਰ ਸੀਡਰ ਚੱਲ ਰਹੇ ਆ, ਜ਼ਮੀਨਾਂ ਬਣਾਈਆਂ ਜਾ ਰਹੀਆਂ, ਉਹ ਤੇਲ ਪੂਰਾ ਲੱਗ ਚੁੱਕਾ ਆ। ਹੁਣ ਨਵੇਂ ਸਿਰੋਂ ਤੇਲ ਸਾਨੂੰ ਬਹੁਤ ਜ਼ਿਆਦਾ ਚਾਹੀਦਾ ਤੇ ਉੱਥੇ ਅੱਜ ਟਾਂਡਾ ਰਾਮ ਸਹਾਏ ਤੋਂ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਸਮੂਹ ਸੰਗਤਾਂ ਨੇ ਤੇ ਅੱਜ ਜਿਹੜੀ ਮਾਇਆ ਲੈ ਕੇ ਪਹੁੰਚੇ ਆ ਤੇਲ ਦੀ ਸੇਵਾਵਾਂ ਦੇ ਲਈ। ਅੱਜ ਇਹਨਾਂ ਵੱਲੋਂ ਕਾਰਜ ਸ਼ੁਰੂ ਕਰ ਦਿੱਤਾ ਗਿਆ ਹੈ। ਟਰੈਕਟਰ ਜਿਹੜੇ ਦੋ ਲੱਗ ਰਹੇ ਆ ਪੈਲੀਆਂ ਫਰੋਲਣ ਦੇ ਲਈ। ਚਾਰ ਕੁ ਦਿਨਾਂ ਬਾਅਦ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਪਹਿਲਾਂ ਵੀ ਕੀਤੀ, ਬਾਅਦ 'ਚ ਜਦੋਂ ਕਰਾਉਣ ਲੱਗਾਂਗੇ ਉਦੋਂ ਵੀ ਕਰਕੇ, ਕਿਉਂਕਿ ਗੁਰੂ ਸਾਹਿਬ ਦੇ ਓਟ ਆਸਰੇ ਨਾਲ ਹੀ ਏਡੇ ਵੱਡੇ ਕਾਰਜ ਹੋਣੇ ਆ। ਬੰਨ ਵੀ ਬੰਨਿਆ ਜਾਊਗਾ ਤੇ ਉਸ ਤੋਂ ਬਾਅਦ ਜਿਹੜਾ ਇਹਨੂੰ ਪੈਲੀਆਂ ਨੂੰ ਬਣਾਇਆ ਜਾਊਗਾ, ਤਾਂ ਤਾਂ ਜੋ ਇਹ ਬੰਦੇ ਕਿਸਾਨ ਜਿਹੜੇ ਆਪਣੀਆਂ ਫਸਲਾਂ ਬੀਜ ਕੇ ਤੇ ਆਪਣੇ ਘਰ ਦਾ ਗੁਜ਼ਾਰਾ ਕਰ ਸਕਣ। ਹੁਣ ਬਾਈ ਜੀ ਹੁਣੀ ਮੈਂ ਜ਼ਰੂਰ ਉਹਨਾਂ ਨੂੰ ਕਹੂੰਗਾ ਜ਼ਰੂਰ ਦੱਸਣ ਕਿੰਨੀ ਸੇਵਾ ਤੇ ਕਿੰਨੇ ਕੌਣ ਕੌਣ ਇੱਥੇ ਪਿੰਡ ਦੇ ਵਿੱਚ ਪਿੰਡੋਂ ਪਹੁੰਚੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ Baba Deep Singh Seva society Garhdiwala ਵਾਲੇ ਵੀਰਾਂ ਦਾ, ਮੇਰੇ ਵੀਰ ਮਨਜੋਤ ਸਿੰਘ ਤੇ ਇਹਨਾਂ ਦੀ ਸਮੁੱਚੀ ਟੀਮ ਜੋ ਸਮੇਂ-ਸਮੇਂ ਤੇ ਹੜ੍ਹ ਪੀੜਤਾਂ ਦੀ ਤੇ ਜ਼ਰੂਰਤਮੰਦਾਂ ਦੀ ਸੇਵਾ ਵਿੱਚ ਖੜ੍ਹਦੇ ਨੇ। ਅੱਜ ਅਸੀਂ ਵੀ ਆਪਣੇ ਨਗਰ ਵੱਲੋਂ ਗੁਰਵਿੰਦਰ ਸਿੰਘ ਜੀ ਮੋਨੂ ਸਰਪੰਚ ਸਾਹਿਬ, ਉਹਨਾਂ ਦੀ ਅਗਵਾਈ ਵਿੱਚ ਸਮੁੱਚੀ ਟੀਮ ਜਿਹੜੀ ਸਾਡੀ ਅੱਜ ਉਸ ਜਗ੍ਹਾ 'ਤੇ ਪਹੁੰਚੀ ਹੈ ਜਿੱਥੇ ਪੰਜ ਸੌ ਏਕੜ ਜ਼ਮੀਨ ਜਿਹੜੀ ਹੈ ਉਹ ਬੀਜਣ ਯੋਗ ਨਹੀਂ ਹੈ। ਉਹਨੂੰ ਬੀਜਣ ਯੋਗ ਬਣਾਉਣ ਵਾਸਤੇ ਅੱਜ ਕਾਰਜ ਵੀਰ ਮਨਜੋਤ ਸਿੰਘ ਸਮੁੱਚੀ ਟੀਮ ਨੇ ਸ਼ੁਰੂ ਕੀਤਾ। ਨਵੇਂ ਦੋ ਟਰੈਕਟਰ ਲੈ ਕੇ ਆਏ ਹੈ, ਡੀਜ਼ਲ ਵੱਲੋਂ ਵੀ ਤੁਹਾਨੂੰ ਉਹਨਾਂ ਨੇ ਦੱਸ ਦਿੱਤਾ। ਆਓ, ਜਿੱਥੇ ਮੈਂ ਵੀਰ ਮਨਜੋਤ ਸਿੰਘ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਐਨ ਆਰ I ਵੀਰਾਂ ਦਾ ਧੰਨਵਾਦ ਕਰਦਾ, ਆਪਣੇ ਨਗਰ ਦੇ ਐਨ ਆਰ I ਵੀਰ ਪਿੰਡਾਂ ਵਾਲਿਆਂ ਦਾ ਧੰਨਵਾਦ ਕਰਦਾ, ਉੱਥੇ ਸਾਰਿਆਂ ਨੂੰ ਅਪੀਲ ਕਰਦਾ ਕਿ ਬੜਾ ਵੱਡਾ ਕਾਰਜ ਹੈ। ਦੇਖਿਆ ਪਤਾ ਲੱਗਦਾ, ਕਹਤੇ ਕੋਈ ਸੋਭਾ ਨਹੀਂ, ਦੇਖਾ ਹੀ ਪ੍ਰਵਾਨ। ਹੁਣ ਅਸੀਂ ਇੱਥੇ ਖੜ੍ਹੇ ਹਾਂ ਬੰਨ੍ਹ ਦੇ ਉੱਤੇ, ਦੇਖ ਰਹੇ ਹਾਂ ਸਾਰਾ ਏਰੀਆ। ਇੱਕ ਟਰੈਕਟਰ ਨਵਾਂ ਫਸ ਗਿਆ, ਇੱਕ ਨਾ ਹੁਣ ਫੋਲ ਰਿਹਾ, ਹੋਰ ਵੀ ਸੱਤ ਅੱਠ ਟਰੈਕਟਰ ਲੱਗੇ ਹੈ। ਸੋ ਆਓ ਤਨ ਕਰਕੇ, ਮਨ ਕਰਕੇ, ਧਨ ਕਰਕੇ Baba Deep Singh Seva ਸੁਸਾਇਟੀ Garhdiwala ਵਾਲੇ ਵੀਰ ਮਨਜੋਤ ਸਿੰਘ ਤੇ ਸਮੁੱਚੀ ਟੀਮ ਨੂੰ ਆਪਾਂ ਸਹਿਯੋਗ ਕਰਕੇ ਇਹ ਜਿਹੜੀ ਕੁਦਰਤੀ ਆਫਤ ਆਈ ਹੈ ਇਹਦੇ ਵਿੱਚ ਸਾਥੀ ਤੇ ਸਹਿਯੋਗੀ ਬਣੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਅੱਜ ਦੇ ਇਸ ਕਾਰਜ ਵਾਸਤੇ ਪੰਜ ਲੱਖ ਰੁਪਇਆ ਟਾਂਡਾ ਰਾਮ ਸਹਾਏ, ਮੁਕੇਰੀਆਂ, ਹੁਸ਼ਿਆਰਪੁਰ, ਪਿੰਡ ਵੱਲੋਂ ਤੇ ਐਨ ਆਰ ਆਈ ਵੀਰਾਂ ਵੱਲੋਂ ਦਿੱਤਾ ਜਾ ਰਿਹਾ ਪੰਜ ਲੱਖ ਰੁਪਇਆ ਡੀਜ਼ਲ ਦੀ ਸੇਵਾ, ਤੇ ਜਿਹੜੇ ਕਿਸਾਨਾਂ ਨੂੰ ਅਜੇ ਤੱਕ ਕੁਝ ਨਹੀਂ ਮਿਲਿਆ ਉਹਨਾਂ ਦੀ ਵੀ ਅਸੀਂ ਪਿੰਡ ਵੱਲੋਂ ਹੈਲਪ ਕਰਕੇ ਜਾਵਾਂਗੇ।
ਵਾਹਿਗੁਰੂ ਜੀ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ। ਹਾਂਜੀ, ਬਹੁਤ ਬਹੁਤ ਧੰਨਵਾਦ ਸਮੂਹ ਪੰਚਾਇਤ ਦਾ, ਸਰਪੰਚ ਸਾਹਿਬ ਦਾ। ਇਹਨਾਂ ਨਾਲ ਗੱਲਬਾਤ ਹੋਈ ਸੀ ਜਦੋਂ ਇਹਨਾਂ ਨੇ ਕਿਹਾ ਸੀ ਪਹੁੰਚਾਂਗੇ, ਮੈਂ ਉਦੋਂ ਹੀ ਗੱਲਬਾਤ ਇਹਨਾਂ ਨੂੰ ਬਾਈ ਜੀ ਹੁਣਾਂ ਨੂੰ ਦੱਸਿਆ ਸੀ, ਬਾਈ ਜੀ ਲੋੜ ਪੈਣੀ ਆ, ਗਾਂਹ ਸਮਾਂ ਆਉਣਾ ਆ, ਉਹ ਸਮਾਂ ਹੁਣ ਆ ਚੁੱਕਾ ਹੈ। ਜਿਹਦੇ ਵੀ ਕੋਈ ਹੱਥ ਸੋਚ ਰਿਹਾ ਆ, ਅਸੀਂ ਨਹੀਂ ਚਾਹੁੰਦੇ ਇੱਥੇ ਕਿਤੇ ਵੀ ਤੁਸੀਂ ਦੇਖ ਲਓ ਬਹੁਤ ਕਾਲਾਂ ਆ ਰਹੀਆਂ, ਅਜੇ ਤੱਕ ਇਹੋ ਜਿਹੇ ਵੀ ਕਿਸਾਨ ਹੈਗੇ ਜਿਨ੍ਹਾਂ ਤੱਕ ਪਿੰਡਾਂ ਦੇ ਵਿੱਚ ਕਿਸੇ ਨੇ ਨਾ ਗੋਦ ਲਿਆ ਆ, ਨਾ ਕੋਈ ਉਹਨਾਂ ਤੱਕ ਪਹੁੰਚਿਆ ਆ। ਜੇ ਅਸੀਂ ਹਮਲਾ ਮਾਰ ਕੇ ਉੱਥੇ ਤੱਕ ਪਹੁੰਚ ਸਕਦੇ ਹਾਂ ਤੇ ਉਹਨਾਂ ਦੀ ਜਿਹੜੀ ਕਣਕ ਦੀ ਬਿਜਾਈ ਹੋ ਸਕਦੀ ਆ। ਬਾਕੀ ਟਾਂਡਾ ਰਾਮ ਸਹਾਏ ਦੀ ਸਮੂਹ ਸੰਗਤ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਚਲੋ ਜਿਨ੍ਹਾਂ ਨੇ ਬਿਲਕੁਲ ਲੋੜ ਤੇ ਆਣ ਕੇ ਜੋ ਚੀਜ਼ ਚਾਹੀਦੀ ਸੀ ਉਹ ਜਿਹੜੀ ਪੂਰੀ ਕੀਤੀ ਆ ਕਿਸਾਨਾਂ ਦੀ। ਤੇ ਜਥੇਬੰਦੀ Baba Deep Singh Sewa Dal ਵੱਲੋਂ ਅਤੇ ਪਿੰਡ ਬਡਾਲੇ ਦੀ ਵੀਰਾਂ ਵੱਲੋਂ ਨਿਸ਼ਾਨ ਵੀਰ ਮੇਰਾ ਖੜਾ ਆ, ਉਹ ਜ਼ਰੂਰ ਧੰਨਵਾਦ ਕਰੂਗਾ। ਆ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬੰਡਾਲੇ ਖੜੇ ਆ ਜੀ, ਜ਼ਿਲ੍ਹਾ ਫਿਰੋਜ਼ਪੁਰ ਆ, ਤੇ ਹੜ੍ਹਾਂ ਨੇ ਜਿਹੜੀ ਤਬਾਹੀ ਮਚਾਈ ਤੁਹਾਨੂੰ ਸਾਰਿਆਂ ਨੂੰ ਪਤਾ ਸੀ। ਬਾਬਾ ਦੀਪ ਸਿੰਘ ਜੀ ਸੇਵਾ ਦਲ ਗੜ੍ਹਦੀਵਾਲ, ਮੁੱਖ ਸੇਵਾਦਾਰ ਸਾਡਾ ਵੀਰ ਮਨਜੋਤ ਸਿੰਘ ਪਿਛਲੇ ਲਗਭਗ ਦੋ ਮਹੀਨਿਆਂ ਤੋਂ ਜਿਹੜੇ ਸੇਵਾ ਨਿਭਾ ਰਹੇ ਆ। ਦੋ ਹਜ਼ਾਰ ਤੇਈ ਦੇ ਵਿੱਚ ਵੀ ਸਾਡੇ ਕੋਲ ਆਏ ਸੀ, ਆਪਣੀਆਂ ਕਿਸ਼ਤੀਆਂ ਲੈ ਕੇ ਸੇਵਾ ਨਿਭਾਉਂਦੇ ਰਹੇ ਆ, ਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਇੱਥੇ ਪਹਿਲਾਂ ਇਹਨਾਂ ਘਰ ਘਰ ਰਾਸ਼ਨ ਪਹੁੰਚਾਉਣ ਦੀ ਸੇਵਾ ਪਾਣੀ ਦੇ ਵਿੱਚ, ਉਸ ਤੋਂ ਬਾਅਦ ਜਿੱਦਾਂ ਜਿੱਦਾਂ ਅੱਗੇ ਲੜੀਵਾਰ ਇਹਨਾਂ ਦੀ ਸੇਵਾ ਚੱਲਦੀ ਰਹੀ ਆ। ਹੁਣ ਪਿਛਲੇ ਪੰਦਰਾਂ ਦਿਨਾਂ ਤੋਂ ਪੈਲੀਆਂ ਆਪਣੇ ਟਰੈਕਟਰਾਂ ਦੇ ਨਾਲ ਵਾਹ ਕੇ ਚਾਰ ਫੋਰ ਬਾਏ ਫੋਰ ਟਰੈਕਟਰ ਜਿਹੜੇ ਸੰਸਥਾ ਦੇ ਚੱਲ ਰਹੇ ਆ ਤੇ ਚਾਰ ਛੋਟੇ ਟਰੈਕਟਰ, ਅੱਠ ਟਰੈਕਟਰ ਸੰਸਥਾ ਦੇ ਚੱਲ ਰਹੇ ਆ। ਕੱਲ੍ਹ ਚਾਰ ਸੁਪਰ ਸੀਡਰ ਲੈ ਕੇ ਆਏ ਆ, ਕਣਕਾਂ ਦੀ ਬਿਜਾਈ ਦਾ ਕੰਮ ਸ਼ੁਰੂ ਹੋਇਆ ਵਾ। ਤੇ ਇੱਧਰ ਥੱਲੇ ਜਿਹੜਾ ਪੰਜ ਸੌ ਕਿੱਲਾ ਰਕਬਾ ਦਰਿਆ ਨੇ ਬਹੁਤ ਜ਼ਿਆਦਾ ਖਰਾਬ ਕੀਤਾ ਵਾ, ਜਿਹਦੇ ਵਿੱਚ ਰੇਤਾ ਬਹੁਤ ਜ਼ਿਆਦਾ ਪੈ ਗਈ ਆ। ਇਹਨੂੰ ਪੱਧਰ ਕਰਕੇ ਤੇ ਇਹਨਾਂ ਦੀ ਵੀ ਕਣਕ ਬਜਾਉਣ ਦਾ ਟਾਰਗੇਟ ਆ ਜਿਹੜਾ Baba Deep Singh Sewa Dal Garhdiwala ਸੰਸਥਾ ਨੇ ਰੱਖਿਆ ਹੋਇਆ ਵਾ। ਸੋ ਇਸ ਦੀ ਮਦਦ ਕਰਨ ਲਈ ਅੱਜ ਸਾਡੇ ਕੋਲ ਟਾਂਡਾ ਰਾਮ ਸਹਾਏ ਤੋਂ ਸੰਗਤ ਜਿਹੜੀ ਆਈ ਆ ਹੁਸ਼ਿਆਰਪੁਰ ਤੋਂ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਪੰਜ ਲੱਖ ਰੁਪਈਆ ਡੀਜ਼ਲ ਦੀ ਸੇਵਾ ਲਈ ਤੇ ਹੋਰ ਵੀ ਮਦਦ ਕਰਨੀ ਆ। ਸੋ ਸਮੁੱਚੇ ਨਗਰ ਵੱਲੋਂ, ਸੰਸਥਾ ਵੱਲੋਂ ਤੇ ਸਮੁੱਚੀ ਸਾਡੇ ਪਿੰਡ ਦੀ ਕਮੇਟੀ ਵੱਲੋਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਹੋਰ ਵੀ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਸਥਾ ਦਾ ਸਾਥ ਦਿਓ ਜਿਹੜੀ ਸੱਚੀ ਮਨੁੱਖਤਾ ਦੀ ਸੇਵਾ ਕਰ ਰਹੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।